ਆਹ ਕਾਰ ਆ ਗਈ 7500 ਨੰਬਰ ਦੀ, ਲਗਭਗ 60 ਤੋਂ 70,000 ਰੁਪਏ ਦਾ ਨੰਬਰ ਮਿਲਦਾ ਅੱਜ ਦੀ ਘੜੀ ਬਈ, ਹਨਾ?
ਈਜ਼ੀਲੀ ਹੈ ਜੀ।
ਪਹਿਲਾਂ ਮਿਲਦਾ ਸੀ 10-15 ਹਜ਼ਾਰ ਰੁਪਈਆ ਦਾ, ਹੁਣ ਰੇਟ ਵਧਿਆ ਹੁੰਦਾ, 60-70 ਹਜ਼ਾਰ ਦਾ ਨੰਬਰ ਮਿਲਦਾ।
ਜੀ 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 ਜੀ। ਤੇ ਕਾਰ ਵੀ 30 ਤੱਕ ਪਾਸ ਹੈ, ਅਲਾਏ ਵੀ ਲੱਗੇ ਹੋਏ ਆ, ਟਾਇਰ ਟੂਰ ਵਧੀਆ।
ਪਾਸ ਹੈਗੀ ਆ, ਲਾਈਵ ਵੀ ਲੱਗੇ ਹੋਇਆ।
ਤੇ ਇਹ ਇੱਕੋ ਰੇਟ 85,000 ਰੁਪਏ ਦੀ ਕਾਰ ਦੇ ਦਾਂਗੇ ਵਿਦ ਨੰਬਰ। ਇਹ ਛੋਟੇ ਜਿਹੇ ਪੈਸੇ 3 ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
ਮਾਡਲ 2013 ਬਈ, ਹਨਾ?
13 ਮਾਡਲ। ਕੰਡੀਸ਼ਨ ਇਹ ਵੀ ਓਰੀਜਨਲ ਪੇਂਟ ਦੀਆਂ ਹੀ ਨੇ ਕਾਰਾਂ ਆਪਣੇ ਕੋਲ, ਟਾਇਰ ਟੂਰ ਨਵੇਂ ਨੇ ਜੇ।
ਠੀਕ ਆ। ਆ ਚੈੱਕ ਕਰਾ ਦੇ ਰਾਹੁਲ ਭਈਆ, ਟਾਇਰ ਨਾ ਚੈੱਕ ਕਰੋ, ਬਿਲਕੁਲ ਨਵੇਂ ਟਾਇਰ।
ਹਾਂ, ਸਾਰੀ ਗੱਡੀਆਂ ਦੇ ਹੀ, ਇਹ ਨਹੀਂ ਹੈਗਾ ਤੁਹਾਨੂੰ ਟਾਇਰ ਟੂਰ ਪਵਾਉਣੇ ਪੈ ਜਾਣਗੇ ਜਾ ਕੇ।
ਹਾਂ, ਤੇ ਪੈਸੇ ਕਾਰ ਦੇ?
ਬੰਪਰ ਟੂ ਬੰਪਰ ਓਰੀਜਨਲ ਹੈ, ਸਾਰੇ ਸ਼ੀਸ਼ੇ ਨਾਲ ਦੇ ਨੇ।
ਅੱਛਾ, ਹਾਂ ਹਾਂ ਹਾਂ, ਠੀਕ ਹੈ ਜੀ।
ਹਾਂਜੀ, ਫਰੰਟ ਸ਼ੀਸ਼ਾ ਵੀ ਨਾਲ ਦਾ ਹੈ ਇਹਦਾ ਜੀ। ਇਹ 3 ਲੱਖ ਰੁਪਏ ਦੀ ਕਾਰ ਨੰਬਰ ਲਵਾ ਕੇ ਦੇ ਦਾਂਗੇ
ਪੈਸੇ ਕਾਰ ਦੇ? 45,000 ਚੱਲੀ ਹੋਈ ਸਿਰਫ, ਇੱਧਰ 60,000 ਚੱਲੀ ਹੋਈ ਕਾਰ। ਬਾਈ ਕਾਰਾਂ ਬਹੁਤ ਘੱਟ ਚੱਲੀਆਂ ਹੋਈਆਂ, ਕੰਡੀਸ਼ਨ ਦੀਆਂ ਬਿਲਕੁਲ ਨਵੀਆਂ। ਮੈਂ ਤੁਹਾਨੂੰ ਫੇਰ ਦੁਬਾਰਾ ਕਹਿੰਦਾ ਵੀ ਯਾਰ ਟਰਾਈ ਲੈਣ ਦੀ ਲੋੜ ਨਹੀਂ ਪੈਣੀ, ਇਦਾਂ ਦੀਆਂ ਕਾਰਾਂ ਨੇ ਬਈ ਆਪਣੇ ਲਵੇ। ਬਾਈ ਮਿੱਤਰੋ, ਸੈਕੰਡ ਪਾਰਟ ਲੈ ਕੇ ਆਇਆ ਤੁਹਾਡੇ ਵਾਸਤੇ, ਤੇ ਅੱਜ ਇਸ ਪਾਰਟ ਦੀ ਗੱਲ ਕਰਾਂ, ਸਿਰਫ 80-90 ਹਜ਼ਾਰ ਤੋਂ ਸ਼ੁਰੂ ਕਰਕੇ ਤੁਹਾਨੂੰ 5-6 ਲੱਖ ਤੱਕ ਦੇ ਬਜਟ ਦੀਆਂ ਕਾਰਾਂ ਦਊਂਗਾ, ਔਰ ਕਾਰਾਂ ਇਦਾਂ ਦੀਆਂ ਰਹਿਣਗੀਆਂ, ਮੈਂ ਯਾਰ ਟਰਾਈ ਲੈਣ ਦੀ ਲੋੜ ਨਹੀਂ ਪੈਣੀ ਤੁਹਾਨੂੰ ਬਾਈ।
ਜੀ।
ਰਾਜਪੁਰੇ ਖੜੇ ਆਪਾਂ, ਰਾਜਪੁਰਾ ਕਾਰ ਬਾਜ਼ਾਰ ਦੇ ਉੱਤੇ ਬਾਈ। ਤੇ ਬਾਈ ਤੇ ਗੱਲ ਕਰਾਂ ਜਿਹੜੀ ਅੱਜ ਦੀਆਂ ਕਾਰਾਂ ਨੇ, ਅੱਛਾ ਕੰਡੀਸ਼ਨ ਵਾਈਜ਼ ਹੈ ਵਧੀਆ ਪੂਰੀਆਂ?
ਜੀ ਬਿਲਕੁਲ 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 ਬਿਲਕੁਲ, ਪੈਸਾ ਵਸੂਲ ਹੋਏਗਾ ਤੁਹਾਡਾ ਵਧੀਆ।
ਠੀਕ ਆ ਬਾਈ, ਪੈਸਾ ਵਸੂਲ ਹੈ।
ਹਾਂਜੀ, ਬਿਲਕੁਲ ਬਿਲਕੁਲ।
ਠੀਕ ਆ। ਅੱਛਾ, ਤੇ ਬਾਈ ਆਪਾਂ ਨੂੰ ਆਉਣਾ ਕਿੱਥੇ ਜੇ ਪੈਣਾ ਵੀਰੇ?
ਆਪਣਾ ਰਾਜਪੁਰੇ ਅੰਡਰਬ੍ਰਿਜ ਦੇ ਨੇੜੇ ਰਾਜਪੁਰਾ ਕਾਰ ਬਾਜ਼ਾਰ ਹੈ ਜੀ।
ਹਾਂਜੀ ਹਾਂ, ਠੀਕ ਆ ਬਾਈ।
ਹਾਂਜੀ।
ਤੁਹਾਡਾ ਸ਼ੁਭ ਨਾਮ ਵੀਰੇ?
ਵਿਕਰਮ।
ਵਿਕਰਮ। ਬਾਈ ਦਾ?
ਸ਼ਿਵਮ।
ਸ਼ਿਵਮ। ਤੇ ਬਾਈ ਬਾਈ ਹੋਰਾਂ ਨੂੰ ਮਿਲ ਸਕਦੇ ਆ ਕੇ ਬਾਈ, ਹਨਾ, ਤੁਹਾਨੂੰ ਵਧੀਆ ਗੱਡੀਆਂ ਦੇਣਗੇ। ਤੇ ਪਹਿਲੀ ਗੱਡੀ ਆਪਣੇ ਲਵੇ PB 39 ਰਾਜਪੁਰੇ ਨੰਬਰ ਦੀ। ਇਹ ਕੰਡੀਸ਼ਨ ਕਿੱਦਾਂ ਵੀਰੇ ਕਾਰ ਦੀ?
ਕੰਡੀਸ਼ਨ ਬਹੁਤ ਵਧੀਆ ਹੈ ਤੇ ਡੀਜ਼ਲ ਦੀ ਕਾਰ ਹੈ, 2015 ਮਾਡਲ ਦੀ।
ਹਾਂਜੀ ਹਾਂਜੀ ਹਾਂ ਹਾਂ ਹਾਂ, ਓਕੇ।
ਹਾਂਜੀ, VDI ਹੈ। ਇੰਜਣ ਗੇਅਰ ਦੇ ਤਾਂ ਇਹਨਾਂ ਦਾ ਵਿਗੜਦਾ ਹੀ ਕੁਝ ਨਹੀਂ ਬਹੁਤ। ਹਾਂਜੀ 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 ਹਾਂਜੀ।
ਕੁਛ ਨਹੀਂ ਹੁੰਦਾ ਬਾਈ, ਹਨਾ, ਆਪਾਂ ਬੰਦਾ ਸੰਭਾਲਣਾ ਚਲਾਈ ਚੱਲੇ।
ਕੋਈ ਐਕਸੀਡੈਂਟਲ ਨਹੀਂ ਹੈਗੀ, ਕੋਈ ਮੇਜਰ ਖਰਚਾ ਕਾਰ ਦੇ ਉੱਪਰ ਹੁਣ ਦੇ ਟਾਈਮ 'ਚ ਨਹੀਂ ਹੈਗਾ ਜੀ।
ਠੀਕ ਆ।
ਇਹ ਕਾਰ ਛੋਟੇ ਜਿਹੇ ਪੈਸੇ 4.25 ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
ਤੇ ਪੈਸੇ ਕਰ? 4,25,000 ਰੁਪਈਆਂ ਦੇ ਵਿੱਚ ਬਾਈ।
ਹਾਂਜੀ, ਛੋਟਾ ਮੋਟਾ ਆਦਰ ਮਾਣ ਮੌਕੇ ਤੇ ਬਹਿ ਕੇ ਕਰ ਦਾਂਗੇ ਜੀ।
ਅੱਛਾ, ਲੋਨ ਹੋ ਜਾਣਾ?
ਬਿਲਕੁਲ ਹੋਏਗਾ, ਬਿਲਕੁਲ ਹੋਏਗਾ, 3 ਪਲੱਸ ਦਾ ਲੋਨ ਹੋ ਜਾਏਗਾ ਜੀ ਇਹ ਤੇ ਜੀ।
ਠੀਕ ਆ ਜੀ ਬਾਈ। ਤੇ ਅਗਲੀ ਆ ਗਈ i10 Magna.
i10 Magna, ਇਹ 2010 ਮਾਡਲ ਹੈ, ਪੈਟਰੋਲ ਵੇਰੀਐਂਟ ਹੈ ਤੇ 30 ਤੱਕ ਪਾਸ ਕਰਵਾ ਕੇ ਦਵਾਂਗੇ ਜੀ।
ਹਾਂਜੀ ਹਾਂਜੀ ਹਾਂ, ਠੀਕ ਆ।
ਇਹਦੇ ਛੋਟੇ ਜਿਹੇ ਪੈਸੇ 1.5 ਲੱਖ ਰੁਪਏ ਦੀ ਕਰ ਦੇ ਦਾਂਗੇ।
1.5 ਲੱਖ ਰੁਪਈਆ। ਲਓ ਬਈ, ਇਹ ਕਾਰ ਤੁਸੀਂ ਲਿਜਾ ਸਕਦੇ ਹੋ 1.5 ਲੱਖ ਰੁਪਈਆ ਦੇ ਵਿੱਚ ਬਾਈ, ਕਾਰ ਸੋਹਣੀ ਆ। ਤੇ ਅਗਲੀ ਆ ਗਈ ਡਿਜ਼ਾਇਰ ਆਪਣੇ ਲਵੇ, ਡਿਜ਼ਾਇਰ।
ਡਿਜ਼ਾਇਰ 2019 ਮਾਡਲ, ਪੰਜਾਬ ਨੰਬਰ, ਫਸਟ ਓਨਰ ਦੀ ਕਾਰ ਹੈ, ਡੀਜ਼ਲ ਵੇਰੀਐਂਟ ਹੈ।
ਹਾਂ ਹਾਂਜੀ, ਠੀਕ ਆ ਜੀ। ਹਾਂ ਹਾਂ,
ਇਹ ਛੋਟੇ ਜਿਹੇ ਪੈਸੇ 6 ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
ਪੂਰੇ ਪੂਰੇ 6 ਲੱਖ ਰੁਪਈਆ ਦੇ ਵਿੱਚ ਬਾਈ।
ਹਾਂਜੀ ਜੀ, ਬਹੁਤ ਵਧੀਆ, ਬਹੁਤ ਬਹੁਤ ਵਧੀਆ, ਬਹੁਤ।
ਤੇ ਕੰਡੀਸ਼ਨ ਵਾਈਜ਼ ਐ ਅੰਦਰੋਂ ਬਾਹਰੋਂ ਪੂਰੀ ਓਕੇ ਵੀਰੇ? ਕੋਈ ਕੰਮ ਖਰਚਾ ਕਾਰ 'ਚ?
ਕੋਈ ਰੁਪਈਆ ਤੁਸੀਂ ਇਹਦੇ ਉੱਪਰ ਖਰਚ ਨਹੀਂ ਕਰਨਾ ਹੈਗਾ ਜੀ।
ਠੀਕ ਆ। ਲੈ ਵੀ ਇਹ ਕਾਰ ਤੁਸੀਂ ਲਿਜਾ ਸਕਦੇ ਹੋ। ਅਗਲੀ ਕਾਰ ਆ ਗਈ ਆਪਣੇ ਲਵੇ, ਆ ਗਈ 9978 ਨੰਬਰ ਦੀ ਸਵਿਫਟ।
ਪੈਟਰੋਲ 2020 ਮਾਡਲ। ਹਾਂਜੀ ਜੀ,
ਹਾਂ ਹਾਂ ਹਾਂ। ਤੇ ਇਹ ਮਾਡਲ ਕਿੰਨਾ?
2020 ਮਾਡਲ।
20 ਮਾਡਲ ਆ।
ਹਾਂਜੀ
ਤੇ 20 ਮਾਡਲ ਚੱਲੀ ਬਹੁਤ ਘੱਟ ਚੱਲੀ ਹੋਈ ਬਈ, ਹਨਾ?
ਹਾਂਜੀ, 55,000 ਕਿਲੋਮੀਟਰ ਚੱਲੀ ਹੋਈ ਹੈ।
55,000 ਕਿਲੋਮੀਟਰ ਕਾਰ ਚੱਲੀ ਹੋਈ ਆ।
ਹਾਂਜੀ ਜੀ,
ਤੇ ਬਈ ਇਹ ਕਾਰ ਹੈਗੀ ਡੀਜ਼ਲ ਆ, ਪੈਟਰੋਲ ਆ ਵੀਰੇ, ਹਨਾ?
ਪੈਟਰੋਲ ਵੇਰੀਐਂਟ VXI ਜੀ, ਮੈਨੂਅਲ।
manual ਦੇ ਵਿੱਚ। ਠੀਕ ਆ।
ਹਾਂਜੀ,
ਤੇ ਕਿੰਨੇ ਦੀ ਕਾਰ ਦੇਵਾਂਗੇ ਆਪਾਂ?
ਇਹ ਕਾਰ 5.5 ਲੱਖ ਰੁਪਏ ਦੇ ਦਾਂਗੇ ਜੀ।
5.5 ਲੱਖ ਰੁਪਈਆ, 5.5 ਲੱਖ ਚ ਕਾਰ। ਅੱਛਾ, ਲੋਨ ਕਿੰਨਾ ਹੋ ਜਾਣਾ ਇਹਦੇ ਤੇ?
ਇਹ ਤੇ 4 ਪਲੱਸ ਦਾ ਲੋਨ ਹੋ ਜਾਏਗਾ ਜੀ ਈਜ਼ੀਲੀ।
4 ਲੱਖ ਤੋਂ ਪਲੱਸ ਦਾ ਲੋਨ ਹੋ ਜਾਊਗਾ।
4.5 ਦਾ ਵੀ, ਹਾਂਜੀ, 4.5 ਤੱਕ ਦਾ ਲੋਨ ਈਜ਼ੀਲੀ ਹੋ ਜਾਏਗਾ।
ਠੀਕ ਆ। ਤੇ ਆ ਆ ਗਈ ਸਵਿਫਟ, ਇੱਕ ਹੋਰ ਆ ਗਈ ਆਪਣੇ ਲਈ। ਇਹ ਕਿਹੜਾ ਮਾਡਲ ਹੈ ਵੀਰੇ?
ਇਹ 2013 ਮਾਡਲ, ਪੈਟਰੋਲ ਵੇਰੀਐਂਟ VXI।
ਹਾਂ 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 ਹਾਂ।
ਹਾਂਜੀ, ਇਹ ਛੋਟੇ ਜਿਹੇ ਪੈਸੇ 3 ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
ਮਾਡਲ 2013।
13 ਮਾਡਲ।
ਛੋਟੇ ਛੋਟੇ ਬਜਟ ਦੀਆਂ ਕਾਰਾਂ ਸਾਰੀਆਂ ਤੁਹਾਨੂੰ ਮੈਂ ਦਊਂਗਾ ਬਈ, ਹਨਾ।
ਕੰਡੀਸ਼ਨ ਇਹ ਵੀ ਓਰੀਜਨਲ ਪੇਂਟ ਦੀਆਂ ਹੀ ਨੇ ਕਾਰਾਂ ਆਪਣੇ ਕੋਲ, ਟਾਇਰ ਟੂਰ ਨਵੇਂ ਨੇ ਜੇ।
ਠੀਕ ਆ। ਆ ਚੈੱਕ ਕਰਾ ਦੇ ਰਾਹੁਲ ਭਈਆ, ਟਾਇਰ ਨਾ ਚੈੱਕ ਕਰੋ, ਬਿਲਕੁਲ ਨਵੇਂ ਟਾਇਰ।
ਹਾਂ, ਸਾਰੀ ਗੱਡੀਆਂ ਦੇ ਹੀ, ਇਹ ਨਹੀਂ ਹੈਗਾ ਤੁਹਾਨੂੰ ਟਾਇਰ ਟੂਰ ਪਵਾਉਣੇ ਪੈ ਜਾਣਗੇ ਜਾ ਕੇ, ਨਹੀਂ।
ਹਾਂ ਠੀਕ ਆ, ਵੀ ਟਾਇਰ ਸਾਰੇ ਵਧੀਆ ਮਿਲਣਗੇ।
ਹਾਂ ਹਾਂਜੀ, ਵਧੀਆ ਹੀ ਨੇ, ਵਧੀਆ ਹੀ ਨੇ।
ਆ 6556 ਨੰਬਰ ਦੀ ਆ ਗਈ ਕਾਰ ਆਪਣੇ ਲਵੇ, ਇਹ ਨੰਬਰ ਲਾ ਕੇ।
ਇਹ ਪੈਟਰੋਲ, ਇਹ ਨੰਬਰ ਲਵਾ ਕੇ ਦੇਵਾਂਗੇ ਜੀ ਤੇ ਫਸਟ ਓਨਰ ਦੀ ਕਾਰ ਹੈ।
ਠੀਕ ਆ। ਹਾਂ ਹਾਂ
ਇਹ ਵੀ ਮਤਲਬ ਉਧਰੋਂ ਜਿਹੜੀਆਂ ਕਾਰਾਂ ਆਉਂਦੀਆਂ ਉਹਨਾਂ 'ਚ ਪੋਜ਼ਿਟਿਵ ਪੁਆਇੰਟ ਹੁੰਦੇ ਆ, ਤਾਂ ਆਪਾਂ ਕਾਰ ਪਰਚੇਜ਼ ਕਰੀਦੀ ਹੈ। ਇਹ 20-25 ਹਜ਼ਾਰ ਕਿਲੋਮੀਟਰ ਚੱਲੀ ਹੈ, ਟਾਇਰ ਟੂਰ ਨਾਲ ਦੇ ਨੇ ਸਾਰੇ।
ਹਾਂ ਹਾਂ ਹਾਂ। ਸਿਰਫ ਲਾਈਫ ਸਰ 20-25,000 ਕਿਲੋਮੀਟਰ ਚੱਲੀ ਕਾਰ, ਮਾਡਲ 2012 ਮਾਡਲ 13।
ਹਾਂਜੀ, 2012 ਮਾਡਲ ਜੀ, 13 ਮਾਡਲ ਸੌਰੀ। ਹਾਂਜੀ, ਬੰਪਰ ਟੂ ਬੰਪਰ ਓਰੀਜਨਲ ਹੈ, ਸਾਰੇ ਸ਼ੀਸ਼ੇ ਨਾਲ ਦੇ ਨੇ।
ਤੇ ਪੈਸੇ ਕਾਰ ਦੇ? ਅੱਛਾ, ਹਾਂ ਹਾਂ ਹਾਂ, ਠੀਕ ਹੈ ਜੀ।
ਹਾਂਜੀ, ਫਰੰਟ ਸ਼ੀਸ਼ਾ ਵੀ ਨਾਲ ਦਾ ਹੈ ਇਹਦਾ ਜੀ। ਇਹ 3 ਲੱਖ ਰੁਪਏ ਦੀ ਕਾਰ ਨੰਬਰ ਲਵਾ ਕੇ ਦੇ ਦਾਂਗੇ ਜੀ, ਨਾਮ ਕਰਵਾ ਕੇ।
ਪੈਸੇ ਕਾਰ ਦੇ 3 ਲੱਖ ਦੀ With number.
ਹਾਂਜੀ।
ਲਓ ਬਈ, ਇਹ ਕਾਰ ਲੈ ਆ ਸਕਦੇ, ਕਾਰ ਸੋਹਣੀ ਪਈ ਹੈ। ਤੇ ਅਗਲੀ ਆ ਗਈ ਸੈਂਟਰੋ, ਇਹ ਮਾਡਲ?
ਸੈਂਟਰੋ, ਇਹ 2007 ਮਾਡਲ ਹੈ ਤੇ 27 ਤੱਕ ਪਾਸਿੰਗ ਹੈ, petrol CNG on paper, tyre alloy ਸਾਰਾ ਕੁਝ ਲੱਗਿਆ ਹੋਇਆ ਵਧੀਆ ਜੀ।
ਹਾਂਜੀ ਹਾਂਜੀ ਹਾਂ ਹਾਂਜੀ। ਹੂੰ ਹੂੰ ਹੂੰ। ਪੈਸੇ ਕਰ ਦੇ?
1.25 ਲੱਖ ਰੁਪਏ ਦੀ ਕਾਰ ਦੇ ਦਾਂਗੇ, 25,000 ਜੀ।
1,25,000 ਰੁਪਈਆਂ ਦੇ ਵਿੱਚ ਬਈ, ਪਾਸਿੰਗ ਹੋ ਕੇ।
ਪਾਸਿੰਗ ਹੋ ਗਈ ਹੈ ਤੇ CNG on paper ਹੈ।
ਠੀਕ ਹੈ, ਠੀਕ ਹੈ। ਆ 9756 ਨੰਬਰ ਦੀ ਹੈਗੀ ਇਹ ਸਲੈਰੀਓ, ਇਹ ਕਿਹੜਾ ਮਾਡਲ ਹੈ ਵੀਰੇ?
ਇਹ ਸਰ 2018 ਮਾਡਲ ਹੈ, VXI, first owner ਦੀ ਕਾਰ ਹੈ, 45,000 ਕਿਲੋਮੀਟਰ ਚੱਲੀ ਹੋਈ ਹੈ, 3.5 ਲੱਖ ਰੁਪਏ ਦੀ ਇਹ ਕਾਰ ਦੇ ਦਾਂਗੇ।
18। ਹਾਂ ਹਾਂ ਹਾਂ। ਹੂੰ ਹੂੰ ਹੂੰ। 3,50,000 ਰੁਪਈਆਂ ਦੀ ਬਈ, ਹਨਾ।
ਹਾਂਜੀ ਜੀ
ਤੇ 45,000 ਚੱਲੀ ਹੋਈ ਸਿਰਫ, ਇੱਧਰ 60,000 ਚੱਲੀ ਹੋਈ ਕਾਰ।
ਜੀ
ਬਾਈ ਕਾਰਾਂ ਬਹੁਤ ਘੱਟ ਚੱਲੀਆਂ ਹੋਈਆਂ, ਕੰਡੀਸ਼ਨ ਦੀਆਂ ਬਿਲਕੁਲ ਨਵੀਆਂ। ਮੈਂ ਤੁਹਾਨੂੰ ਫੇਰ ਦੁਬਾਰਾ ਕਹਿੰਦਾ ਵੀ ਯਾਰ ਟਰਾਈ ਲੈਣ ਦੀ ਲੋੜ ਨਹੀਂ ਪੈਣੀ, ਇਦਾਂ ਦੀਆਂ ਕਾਰਾਂ ਨੇ ਬਈ ਆਪਣੇ ਲਈ ਬਈ, ਹਨਾ।
ਜੀ।
ਤੇ ਆਹ ਚੈੱਕ ਕਰੋ ਬਈ।
ਇਹ ਅਲਟੋ K10 2015 model, ਨਵੇਂ ਇੰਟੀਰੀਅਰ ਚ ਹੈ, ਬਹੁਤ ਮਾਰਕੀਟ ਅਪ ਹੈ ਇਹਨਾਂ ਦੀ ਕਾਰਾਂ ਦੀ।
ਹਾਂਜੀ ਹਾਂਜੀ ਹਾਂ, ਠੀਕ ਹੈ।
ਹਾਂਜੀ, ਇਹ 2.5 ਲੱਖ ਰੁਪਏ ਦੀ ਕਾਰ ਦੇ ਦਾਂਗੇ, ਫਸਟ ਓਨਰ ਦੀ ਕਾਰ, ਪੰਜਾਬ ਨੰਬਰ।
ਤੇ ਇਹਦੇ ਪੈਸੇ 2.5 ਲੱਖ ਰੁਪਏ ਦੀ, ਮਾਡਲ 2015।
ਹਾਂਜੀ, 15 ਮਾਡਲ ਜੀ।
ਲੈ ਬਾਈ 15 ਮਾਡਲ ਬਾਈ। ਆ ਆ ਗਈ ਆਪਣੀ ਬਲੇਨੋ।
ਬਲੈਨੋ ਬਲੈਨੋ 19 ਮਾਡਲ।
ਹਾਂਜੀ
ਹਾਂਜੀ, ਇਹ ਪੈਟਰੋਲ ਦਾ ਵੇਰੀਐਂਟ ਹੈ ਜੀ, 5.5 ਲੱਖ ਰੁਪਏ ਦੀ ਇਹ ਦੇ ਦਾਂਗੇ, 2019 ਮਾਡਲ।
ਹਾਂਜੀ, 5,50,000 ਰੁਪਏ ਦੇ ਵਿੱਚ।
ਹਾਂਜੀ,
ਠੀਕ ਹੈ ਜੀ ਬਾਈ, ਆ ਜਾਓ। ਤੇ ਇਹ ਆ ਗਈ ਸਵਿਫਟ ਆਪਣੇ ਲਵੇ, ਇਹ ਕਿਹੜਾ ਮਾਡਲ ਹੈ ਜੀ?
ਇਹ ਸਰ 2018 ਮਾਡਲ।
18।
ਹਾਂਜੀ,
ਠੀਕ ਹੈ ਜੀ, ਕੰਡੀਸ਼ਨ ਬਿਲਕੁਲ ਨਵੀਂ ਪਈ ਹੈ ਨਾ, ਚੈੱਕ ਕਰੋ ਬਾਈ।
ਬਿਲਕੁਲ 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 ਬਿਲਕੁਲ,
ਆ ਰਾਹੁਲ ਅੰਦਰੋਂ ਦਿਖਾ ਦਈਏ ਬਾਈ ਕਾਰ ਨੂੰ ਬਾਈ, ਹਨਾ। ਆ ਚੈੱਕ ਕਰ ਲਓ, ਕੰਡੀਸ਼ਨ ਵਾਈਜ਼ ਇਦਾਂ ਦੀ ਆ। ਆਪਾਂ ਤਾਂ ਇੱਕੋ ਹੀ ਖੋਲੀ ਆ, ਇਹ ਥੋੜ੍ਹਾ ਵੀ ਸਾਰੀਆਂ ਖੋਲ ਕੇ, ਸਾਰੀਆਂ ਹੀ ਇਦਾਂ ਦੀਆਂ ਪਈਆਂ ਨਾਲੇ ਦੇਖੋ ਬਾਈ, ਹਨਾ।
ਸਾਰੀਆਂ ਦੀ ਹੀ ਕੰਡੀਸ਼ਨ ਇਦਾਂ ਹੈ ਜੀ। ਜੀ ਜੀ ਜੀ,
ਜਦੋਂ ਤੁਹਾਨੂੰ ਦਿਖਾ ਰਿਹਾ ਵੀ ਇਹ ਕਾਰ ਦੀ ਕੰਡੀਸ਼ਨ ਪਈ ਆ, ਸਾਰੀਆਂ ਹੀ ਇਦਾਂ ਦੀਆਂ ਮਿਲਣਗੀਆਂ ਤੁਹਾਨੂੰ, ਇਹ ਨਹੀਂ ਹੈਗਾ ਵੀ ਕੋਈ ਤੁਹਾਨੂੰ ਦੂਜੇ ਲੋਟ ਦੇਵਾਂਗੇ। ਹੁਣ ਕਈ ਮਿੱਤਰ ਇੱਕ ਕਮੈਂਟ ਕਰਦੇ ਨੇ ਯਾਰ ਵੀ ਹਨਾ, ਜੇ ਤੁਹਾਡੀ ਕਾਰਾਂ ਇੰਨੀਆਂ ਵਧੀਆ ਤੁਹਾਨੂੰ ਐਡ ਕਰਨ ਦੀ ਕਿਆ ਲੋੜ। ਇੱਕ ਬਿਜ਼ਨਸਮੈਨ ਨਾ ਦੂਰ ਦੀ ਸੋਚਦਾ ਹੁੰਦਾ ਵੀ ਆਪਾਂ ਇਕੱਲਾ ਰਾਜਪੁਰਾ ਨਹੀਂ ਕਵਰ ਕਰਨਾ, ਆਪਾਂ ਚੰਡੀਗੜ੍ਹ ਨਹੀਂ ਕਵਰ ਕਰਨਾ, ਆਪਾਂ ਆਲ ਪੰਜਾਬ ਕਵਰ ਕਰਨਾ, ਆਪਾਂ ਆਲ ਇੰਡੀਆ ਕਵਰ ਕਰਨਾ। ਉਹਨਾਂ ਤੱਕ ਪਹੁੰਚਾਉਣ ਲਈ ਸਾਨੂੰ ਇੱਕ ਜਰੀਆ ਚਾਹੀਦਾ ਹੁੰਦਾ, ਉਹ ਜਰੀਆ ਹੁੰਦਾ ਸੋਸ਼ਲ ਮੀਡੀਆ ਬਾਈ, ਹਨਾ। ਤੇ ਇਹਦਾ ਪ੍ਰਾਈਸ ਕਿੰਨਾ ਬਈ?
5.25 ਲੱਖ ਰੁਪਏ ਦੀ ਕਾਰ ਦੇ ਦਾਂਗੇ।
5,25,000।
ਹਾਂਜੀ,
ਆਹ ਤੋਹਫਾ ਦੇਵਾਂ ਤੁਹਾਨੂੰ ਇੱਕ, ਆਹ ਲਓ ਜੀ, ਆਹ ਕਾਰ ਆ ਗਈ 7500 ਨੰਬਰ ਦੀ, ਲਗਭਗ 60 ਤੋਂ 70,000 ਰੁਪਏ ਦਾ ਨੰਬਰ ਮਿਲਦਾ ਅੱਜ ਦੀ ਘੜੀ ਬਈ, ਹਨਾ।
ਈਜ਼ੀਲੀ ਹੈ ਜੀ।
ਪਹਿਲਾਂ ਮਿਲਦਾ ਸੀ 10-15,000 ਰੁਪਈਆ ਦਾ, ਹੁਣ ਰੇਟ ਵਧਿਆ ਹੁੰਦਾ, 60-70,000 ਦਾ ਨੰਬਰ ਮਿਲਦਾ।
ਜੀ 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 ਜੀ। ਤੇ ਕਾਰ ਵੀ 30 ਤੱਕ ਪਾਸ ਹੈ, ਅਲਾਏ ਵੀ ਲੱਗੇ ਹੋਏ ਆ, ਟਾਇਰ ਟੂਰ ਵਧੀਆ, ਤੇ ਜਿਹਨੇ ਸਿੱਖਣੀ ਹੈ ਜਾਂ ਚਲਾਣੀ ਹੈ ਉਹਦੇ ਵਾਸਤੇ ਨੰਬਰ ਔਰ ਅਲਾਏ ਟਾਇਰਾਂ ਨਾਲ ਔਰ ਪਾਸਿੰਗ ਦੇ ਹੀ ਪੈਸੇ ਦੇਣੇ ਆ ਜੀ।
ਪਾਸ ਹੈਗੀ ਆ, ਲਾਈਵ ਵੀ ਲੱਗੇ ਹੋਇਆ। ਹਾਂ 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 ਹਾਂ, ਪੈਸੇ, ਹਾਂ ਹਾਂ,
ਫਿਰ ਵੀ ਕੰਮ ਪਲੱਸ ਹੀ ਜਾਏਗਾ, ਕਾਰ ਸਸਤੀ ਰਹਿ ਜਾਣੀ ਹੈ।
ਕਿੰਨੇ ਦੀ ਕਾਰ ਦੋਗੇ?
ਇਹ ਇੱਕੋ ਰੇਟ 85,000 ਰੁਪਏ ਦੀ ਕਾਰ ਦੇ ਦਾਂਗੇ ਵਿਦ ਨੰਬਰ।
85,000 ਦੀ।
ਹਾਂਜੀ, 60-70 ਹਜ਼ਾਰ ਦਾ ਨੰਬਰ ਹੋਏਗਾ, 15-20 ਹਜ਼ਾਰ ਦੇ ਲਾਈਟ ਟਾਇਰ ਹੋਣਗੇ।
ਲਓ ਜੀ ਬਾਈ, ਹਾਂ ਹਾਂ, ਪੈਸੇ ਪੂਰੇ ਹੋ ਗਏ।
ਜੇ 30 ਤੱਕ ਆਪਾਂ ਪਾਸ ਵੀ ਕਰਵਾਈਏ 30 ਤੱਕ ਅੱਜ ਦੇ ਟਾਈਮ 'ਚ, ਤਾਂ ਵੀ ਉਹ ਤੇ 15-18 ਹਜ਼ਾਰ ਰੁਪਏ ਖਰਚਾ ਈਜ਼ੀਲੀ।
ਹਾਂ ਹਾਂ, 15-18 ਹਜ਼ਾਰ ਲੱਗਦਾ ਹੀ ਲੱਗਦਾ।
ਹਾਂਜੀ ਹਾਂਜੀ ਹਾਂਜੀ,
ਤੇ ਬਾਈ ਮਿੱਤਰੋ, ਆਹ ਕਾਰ ਆ ਗਈ ਵਿਦ ਨੰਬਰ 85,000 ਰੁਪਈਆਂ ਦੀ, ਪਾਸਿੰਗ ਦੇ ਨਾਲ ਮਿਲੂ 30 ਤੱਕ ਦੀ, 5 ਸਾਲ ਦੀ ਪਾਸਿੰਗ ਇਹਦੀ ਹੈਗੀ।
30 ਤੱਕ ਦਾ। ਹਾਂਜੀ,
ਆਹ ਲੈ ਜਾਓ ਬਾਈ, ਹਨਾ। ਤੇ ਅੰਦਰੋਂ ਅੱਜ ਤੁਹਾਨੂੰ ਅੰਦਰੋਂ ਦਿਖਾ ਦਾਂ ਬਾਈ ਇੱਕ ਵਾਰੀ।
ਬਿਲਕੁਲ ਬਿਲਕੁਲ ਸਰ।
ਲਓ ਬਈ, ਆਹ ਚੈੱਕ ਕਰ ਲਓ, ਅੰਦਰੋਂ ਕਾਰ ਦੀ ਕੰਡੀਸ਼ਨ ਚੈੱਕ ਕਰ ਲਓ। ਰਾਹੁਲ, ਚੈੱਕ ਕਰ ਲਓ ਬਾਈ, ਕੰਡੀਸ਼ਨ ਵਾਈਜ਼ ਕੰਡੀਸ਼ਨ ਵੀ ਬਹੁਤ ਸੋਹਣੀ ਪਈ ਆ। ਕੰਡੀਸ਼ਨ ਇਹ ਨਹੀਂ ਹੈਗਾ ਵੀ ਕੰਡੀਸ਼ਨ ਉਹੀ ਪਈ ਆ। ਬਹੁਤ ਮੈਸੇਜ ਕਰਦੇ ਸਾਨੂੰ ਬਈ ਯਾਰ ਕੋਈ ਸਾਨੂੰ ਕਾਰ ਦਵਾ ਦਿਓ, ਜੈਨ ਦੇ ਦਿਓ, ਜੈਨ ਦੇ ਦਿਓ। ਆਹ ਜੈਨ ਖੜੀ ਆ। ਆਹ ਅਲਾਏ ਚੈੱਕ ਕਰ ਲਓ ਬਈ, ਅਲਾਏ ਦੀ ਕੰਡੀਸ਼ਨ ਵੀ ਸੋਹਣੀ ਪਈ ਆ ਬਈ, ਹਨਾ।
ਹਾਂਜੀ,
ਤੇ ਅਗਲੀ ਆ ਗਈ ਆਪਣੇ ਲਵੇ ਟਰੈਨੋ। ਇਹ ਕਿਹੜਾ ਮਾਡਲ ਹੈ?
ਟਰੈਨੋ 2014 ਮਾਡਲ, ਪੰਜਾਬ ਨੰਬਰ ਦੀ ਕਾਰ ਹੈ, ਡੀਜ਼ਲ ਵੇਰੀਐਂਟ ਹੈ।
ਹਾਂਜੀ ਹਾਂਜੀ ਹਾਂ, ਠੀਕ ਹੈ ਜੀ।
ਹਾਂਜੀ, ਇਹ ਕਾਰ ਇੱਕ ਰੇਟ 3.25 ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
3,25,000 ਰੁਪਈਆਂ ਦੇ ਵਿੱਚ।
ਹਾਂਜੀ
ਲਓ ਬਈ, ਵੱਡੀ ਕਾਰ ਆਪਾਂ ਕਹਿੰਦੀ SUV ਦੇ ਵਿੱਚ ਆ ਜਾਂਦੀ ਹੈ ਕਾਰ, ਇਹ ਕਾਰ ਲਿਆ ਸਕਦੋ, ਰੇਟ ਬਿਲਕੁਲ ਜਾਇਜ਼ ਆ ਬਈ, ਹਨਾ।
ਹਾਂਜੀ
ਤੇ ਅਗਲੀ ਆ ਗਈ ਸੈਂਟਰੋ, ਆ ਖੜੀ ਹੈ ਕਾਰ PB 11 number ਦੀ।
ਹਾਂਜੀ,
ਇਹ ਕਿਹੜਾ ਮਾਡਲ ਹੈ ਵੀਰੇ?
ਇਹ 2005 ਮਾਡਲ ਹੈ ਤੇ ਪਾਸਿੰਗ ਇਹ ਵੀ 2030 ਤੱਕ ਕਰਵਾ ਕੇ ਦੇ ਦਾਂਗੇ ਜੀ।
ਹਾਂਜੀ ਹਾਂ ਹਾਂ ਹਾਂ, ਇਹ 90,000 ਦੀ।
ਇਹ 90,000 ਰੁਪਏ ਦੀ ਕਾਰ ਦੇ ਦਾਂਗੇ ਜੀ। ਹਾਂਜੀ
ਤੇ ਬਈ ਇਹ ਕਾਰ ਤੁਸੀਂ ਲਿਜਾ ਸਕਦੇ ਹੋ, ਠੀਕ ਆ।
ਹਾਂਜੀ,
ਇਹ ਸੀਗਾ ਕਾਰਾਂ ਅੱਜ ਦੀਆਂ ਜਿਹੜੀ ਤੁਹਾਨੂੰ ਦਿਖਾਈਆਂ ਆਪਾਂ ਲਾਸਟ ਵਲੌਗ ਦੇ ਵਿੱਚ ਦਿਖਾਈਆਂ ਸੀਗੀਆਂ, ਉਹ ਵੱਡੀਆਂ ਕਾਰਾਂ ਲਗਭਗ 20 ਲੱਖ, 25 ਲੱਖ, 30 ਲੱਖ ਤੱਕ ਦੀਆਂ ਇਦਾਂ ਦੀਆਂ ਕਾਰਾਂ ਹੈਗੀਆਂ ਸੀਗੀਆਂ। ਕਿਸੇ ਨੇ ਕੋਈ ਕਾਰ ਲੈ ਜਾਣੀ ਹੈ ਹੁਣ ਜਲਦੀ ਵਿਜ਼ਿਟ ਕਰ ਲਿਓ ਰਾਜਪੁਰਾ ਕਾਰ ਬਾਜ਼ਾਰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।